ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਵੀ ਹਰ ਵਾਰ ਦੀ ਤਰ੍ਹਾਂ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਆਪਾਂ ਨੌਲੇਜੇਬਲ ਜਿਹੜੀ ਵੀਡੀਓ ਆ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਦੋਸਤੋ, ਉਹ ਹੈਗੀ ਹੈ ਦੋਸਤੋ Fat ਤੇ SNF ਦੁੱਧ ਦੇ ਵਿੱਚ ਗਾਵਾਂ ਮੱਝਾਂ ਦੇ ਵਿੱਚ ਕਿਸ ਤਰ੍ਹਾਂ ਵਧਾਈ ਜਾਵੇ। ਸੋ ਦੋਸਤੋ, ਆਪਾਂ ਨੂੰ ਦੁੱਧ ਦੀ ਕੀਮਤ ਉਦੋਂ ਤੱਕ ਜਿਹੜੀ ਸਹੀ ਨਹੀਂ ਮਿਲਦੀ ਜਦੋਂ ਤੱਕ ਉਸ ਵਿੱਚ Fat ਦੀ ਮਾਤਰਾ ਸਹੀ ਨਾ ਹੋਵੇ। Fat ਤੇ SNF ਨੂੰ ਵਧਾਉਣ ਦੇ ਲਈ ਪਹਿਲਾਂ ਦੋਸਤੋ ਸਾਨੂੰ ਆਪਣੇ ਪਸ਼ੂ ਨੂੰ ਸੰਤੁਲਿਤ ਭੋਜਨ ਦੇਣਾ ਚਾਹੀਦਾ ਹੈਗਾ। ਉਸ ਦੇ ਨਾਲ ਸਾਨੂੰ ਮਿਨਰਲ ਮਿਕਸਚਰ ਵੀ ਜਿਹੜਾ ਜ਼ਰੂਰ ਦੇਣਾ ਚਾਹੀਦਾ। ਪ੍ਰਤੀ ਪਸ਼ੂ ਸਾਨੂੰ ਘੱਟੋ ਘੱਟ 50 ਗ੍ਰਾਮ ਜਿਹੜਾ ਮਿਨਰਲ ਮਿਕਸਚਰ ਜ਼ਰੂਰ ਐਡ ਕਰ ਲੈਣਾ ਚਾਹੀਦਾ ਹੈਗਾ ਜੀ। ਕਈ ਵਾਰ ਕੀ ਹੁੰਦਾ ਦੋਸਤੋ, ਇਹ ਸਭ ਚੀਜ਼ਾਂ ਆਪਾਂ ਦੇਣ ਦੇ ਬਾਵਜੂਦ ਗਾਂ ਅਤੇ ਮੱਝ ਦੇ ਵਿੱਚ ਜਿਹੜੀ Fat ਨਹੀਂ ਆਉਂਦੀ ਗੀ। ਉਸ ਦੇ ਲਈ ਸਾਨੂੰ ਦੋਸਤੋ ਇੱਕ ਨਾ ਵੱਖਰੇ ਤੌਰ 'ਤੇ ਉਪਾਅ ਕਰਨ ਦੀ ਜ਼ਰੂਰਤ ਹੈਗੀ ਆ। ਉਹ ਉਪਾਅ ਕੀ ਹੈਗਾ, ਉਹ ਤਜਰਬਾ ਕੀ ਹੈਗਾ, ਉਹ ਫਾਰਮੂਲਾ ਕੀ ਆ, ਉਹਦੇ ਬਾਰੇ ਅੱਜ ਦੋਸਤੋ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ, ਜਿਹੜੀ ਆ ਇਹ ਪੂਰਾ ਵਿਸ਼ਾ ਜਿਹੜਾ ਸਾਂਝਾ ਕਰਾਂਗੇ। ਸੋ ਇਸ ਨੂੰ ਜਿਹੜਾ ਤੁਸੀਂ ਜ਼ਰੂਰ ਅਪਣਾ ਲਿਓ ਆਪਣੇ ਪਸ਼ੂਆਂ, ਮੱਝਾਂ, ਗਾਵਾਂ ਦੇ ਉੱਪਰ, ਤਾਂ ਜੋ ਦੋਸਤੋ ਚੰਗੀ Fat ਲੈ ਸਕੋ ਅਤੇ ਉਸ Fat ਦੇ ਆਧਾਰ 'ਤੇ ਚੰਗੇ ਪੈਸੇ ਆ ਚੰਗਾ ਮੁਨਾਫਾ ਜਿਹੜਾ ਦੁੱਧ ਤੋਂ ਤੁਸੀਂ ਲੈ ਸਕੋ। ਸੋ ਦੋਸਤੋ, ਕਰਦੇ ਹਾਂ ਆਪਾਂ ਗੱਲ ਸ਼ੁਰੂ। ਪਹਿਲੇ ਨੰਬਰ 'ਤੇ ਦੋਸਤੋ ਆਪਾਂ 100 ਗ੍ਰਾਮ ਜਿਹੜੀ ਕੈਲਸ਼ੀਅਮ ਪਾਊਡਰ ਦੀ ਆ, ਕੈਲਸ਼ੀਅਮ ਪਾਊਡਰ ਲਵਾਂਗੇ। ਤੁਸੀਂ ਦੋਸਤੋ ਕਿਸੇ ਵੀ ਕੰਪਨੀ ਦਾ ਕੈਲਸ਼ੀਅਮ ਪਾਊਡਰ ਖਰੀਦ ਸਕਦੇ ਹੋ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਦੋਸਤੋ ਕਿਸੇ ਵੀ ਗਾਂ ਮੱਝ ਦੇ ਦੁੱਧ ਦੇ ਵਿੱਚ Fat ਜਾਂ SNF ਨੂੰ ਵਧਾਉਣ ਦੇ ਵਿੱਚ। ਅੱਗੇ ਆਪਾਂ ਦੋਸਤੋ ਲਵਾਂਗੇ ਕਾਲਾ ਨਮਕ 50 ਗ੍ਰਾਮ, 50 ਗ੍ਰਾਮ ਦੀ ਮਾਤਰਾ ਇਸ ਦੀ ਲਵਾਂਗੇ ਜੀ। ਇੱਥੇ ਆਪਾਂ ਦੋਸਤੋ ਜਿਹੜਾ ਸੇਧਾ ਨਮਕ ਆ ਉਹ ਨਹੀਂ ਲੈਣਾ ਗਾ। ਸੇਧਾ ਨਮਕ ਅਤੇ ਕਾਲੇ ਨਮਕ ਦੇ ਵਿੱਚ ਫਰਕ ਹੁੰਦਾ ਹੈ, ਇਸ ਲਈ ਕਾਲਾ ਨਮਕ ਹੀ ਲਵਾਂਗੇ, ਬਰੀਕ ਜਿਹੜਾ ਪੀਸਿਆ ਹੋਇਆ। ਇਸ ਤੋਂ ਇਲਾਵਾ ਦੋਸਤੋ ਗੁੜ ਜਿਹੜਾ ਆਪਾਂ 100 ਗ੍ਰਾਮ ਗੁੜ ਲਵਾਂਗੇ। ਗੁੜ ਜਿੱਦਾਂ ਕਿ ਸਾਰਿਆਂ ਨੂੰ ਪਤਾ ਵੀ ਸਵਾਦ ਵੀ ਹੁੰਦਾ ਅਤੇ ਨਾਲ ਦੋਸਤੋ ਇਸ ਤੋਂ ਇਲਾਵਾ ਜੋ ਵੀ ਸਮੱਗਰੀ ਆਪਾਂ ਮਿਕਸ ਕਰਨੀ ਆ, ਉਸ ਨੂੰ ਜਿਹੜਾ ਪਸ਼ੂ ਆ ਚੰਗੀ ਤਰ੍ਹਾਂ ਖਾ ਵੀ ਲਵੇਗਾ, ਉਹ ਆਸਾਨੀ ਨਾਲ ਦੋਸਤੋ ਖਾ ਲੈਂਦਾ ਪਸ਼ੂ। ਇਸ ਲਈ ਗੁੜ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇਸ ਤੋਂ ਇਲਾਵਾ ਦੋਸਤੋ ਆਪਾਂ 200 ਜਿਹੜਾ ਮਿਲੀਲੀਟਰ ਆ ਉਹ ਸਰ੍ਹੋਂ ਦਾ ਤੇਲ ਲਵਾਂਗੇ। ਸਰ੍ਹੋਂ ਦੇ ਤੇਲ ਦੁੱਧ ਅਤੇ Fat ਨੂੰ ਦੋਸਤੋ ਵਧਾਉਣ ਵਿੱਚ ਸਹਾਇਕ ਹੁੰਦਾ ਹੈ। ਸਰ੍ਹੋਂ ਦਾ ਤੇਲ ਜਿਹੜਾ ਦੋਸਤੋ, ਇਸ ਦੀ ਮਾਤਰਾ ਮੈਂ ਪਹਿਲਾਂ ਵੀ ਦੱਸ ਦਿੱਤੀ ਵੀ 200 ਮਿਲੀਲੀਟਰ ਆਪਾਂ ਲੈਣੀ ਹੈਗੀ ਆ। ਇਸ ਤੋਂ ਇਲਾਵਾ ਦੋਸਤੋ ਆਪਾਂ ਲਵਾਂਗੇ ਚੋਕਰ ਜਾਂ ਲਵਾਂਗੇ ਕਣਕ ਦਾ ਆਟਾ। ਇਸ ਦੀ ਮਾਤਰਾ ਦੋਸਤੋ ਅੱਧਾ ਕਿੱਲੋ ਆਪਾਂ ਲਵਾਂਗੇ। ਹੁਣ ਦੋਸਤੋ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਸੋ ਦੋਸਤੋ ਪਹਿਲੇ ਨੰਬਰ 'ਤੇ ਆਪਾਂ ਕੈਲਸ਼ੀਅਮ ਪਾਊਡਰ ਜਿਹੜਾ 100 ਗ੍ਰਾਮ ਸੀ, ਉਹਦੇ ਵਿੱਚ ਆਪਾਂ ਕਾਲਾ ਨਮਕ ਜਿਹੜਾ 50 ਗ੍ਰਾਮ ਪਾ ਲਵਾਂਗੇ ਅਤੇ ਬਰੀਕ ਜਿਹੜਾ ਗੁੜ ਆ ਦੋਸਤੋ ਉਹ ਆਪਾਂ 100 ਗ੍ਰਾਮ ਜਿਹੜਾ ਲਿਆ ਸੀਗਾ, ਉਹ ਬਰੀਕ ਪੀਸ ਕੇ ਆਪਾਂ ਗੁੜ ਜਿਹੜਾ ਇਸ ਦੇ ਵਿੱਚ ਮਿਕਸ ਕਰ ਲੈਣਾ ਹੈਗਾ ਅਤੇ ਸਰ੍ਹੋਂ ਦਾ ਤੇਲ ਜਿਹੜਾ 200 ਮਿਲੀਲੀਟਰ ਹੈ ਉਹ ਪਾ ਦੇਵਾਂਗੇ ਜੀ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈਗਾ ਸਾਰੇ ਨੂੰ। ਬੱਠਲ ਜਾਂ ਕਿਸੇ ਵੀ ਬਰਤਨ ਭਾਂਡੇ ਵਿੱਚ ਤੁਸੀਂ ਇਹਨੂੰ ਮਿਕਸ ਕਰਕੇ ਰੱਖ ਸਕਦੇ ਹੋ। ਅਤੇ ਬਾਅਦ ਵਿੱਚ ਦੋਸਤੋ ਜਿਹੜਾ ਆਟਾ ਹੈਗਾ ਹੈ ਕਣਕ ਦਾ, ਚਾਹੇ ਚੋਕਰ ਹੈਗਾ, ਅੱਧਾ ਕਿਲੋ ਲਿਆ, ਉਸ ਨੂੰ ਆਪਾਂ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਪਸ਼ੂ ਨੂੰ ਦੇ ਸਕਦੇ ਹਾਂ। ਅਤੇ ਪਸ਼ੂ ਨੂੰ ਦੇਣਾ ਕਦੋਂ ਆ ਦੋਸਤੋ? ਵੀ ਸ਼ਾਮ ਦੇ ਸਮੇਂ ਧਾਰ ਕੱਢਣ ਤੋਂ ਬਾਅਦ, ਚੁਆਈ ਕਰਨ ਤੋਂ ਬਾਅਦ ਇਹ ਆਪਾਂ ਜਿਹੜੀ ਵੀ ਕੁਆਂਟਿਟੀ ਆਪਾਂ ਮਿਕਸ ਕੀਤੀ ਆ, ਇਹ ਸਾਰੀ ਪਸ਼ੂ ਨੂੰ ਆਪਾਂ ਦੇ ਦੇਣੀ ਆ। ਅਤੇ ਇਹ ਆਪਾਂ ਹਫਤੇ ਦੇ ਵਿੱਚ ਦੋਸਤੋ 2 ਤੋਂ 3 ਵਾਰ ਜ਼ਰੂਰ ਦੇਣਾ ਹੈਗਾ। ਇਸ ਦੇ ਨਾਲ ਕੀ ਆ ਦੋਸਤੋ, Fat ਅਤੇ SNF ਦੇ ਵਿੱਚ ਤੁਹਾਨੂੰ ਜਿਹੜਾ ਵਾਧਾ ਆਪ ਵੇਖਣ ਦੇ ਵਿੱਚ ਨਜ਼ਰ ਆਵੇਗਾ 100%। ਸੋ ਇਹ ਸੀ ਇੱਕ ਦੋਸਤੋ ਨਿੱਕੀ ਜਿਹੀ ਕੋਸ਼ਿਸ਼, ਨਿੱਕਾ ਜਿਹਾ ਫਾਰਮੂਲਾ। ਇਹ ਤੁਸੀਂ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਪਸ਼ੂ ਪਾਲਕ ਹਨ ਦੋਸਤੋ, ਦੁੱਧ ਦਾ ਕੰਮ ਕਰਦੇ ਆ, ਡੇਅਰੀ ਦਾ ਕੰਮ ਕਰਦੇ ਹੋ, ਦੁੱਧ ਵੇਚਦੇ ਹੋ, ਉਹ ਤੁਸੀਂ ਇਹ ਜ਼ਰੂਰ ਫਾਰਮੂਲਾ ਅਪਣਾ ਸਕਦੇ ਹੋ ਅਤੇ ਆਪਣੇ ਪਸ਼ੂ ਤੋਂ ਚੰਗੇ ਦੁੱਧ ਤੋਂ ਚੰਗੀ Fat SNF ਨੂੰ ਵਧਾ ਸਕਦੇ ਹੋ ਦੋਸਤੋ, ਤਾਂ ਜੋ ਤੁਹਾਨੂੰ ਮੁਨਾਫਾ ਹੋਵੇ। ਸੋ ਆਪਣੇ ਜਿਹੜੇ ਸੁਝਾਅ ਨੇ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਆ ਕਰੋ। ਸੋ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਹੋਰਾਂ ਵੀਰਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਜੋ ਹੋਰਾਂ ਵੀਰਾਂ ਨੂੰ ਵੀ ਫਾਇਦਾ ਹੋ ਸਕੇ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।